ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਲੂਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਬਚਨ ਸਿੰਘ ਜੀ।
ਪਿੰਡ?
ਪਿੰਡ ਝਲੂਰ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਕਿੰਨੀਆਂ ਵਹਿੜਾਂ ਵਿਕਾਊ ਆ ਬਈ ਆਪਣੇ ਕੋਲ?
ਤਿੰਨ ਵਿਕਾਊ ਨੇ ਜੀ।
ਤਿੰਨ ਵਿਕਾਊ ਆ?
ਹਾਂਜੀ।
ਠੀਕ ਆ, ਪਹਿਲੀ ਤੋਂ ਚਾਲੂ ਕਰ ਲਓ ਜੀ ਇਹ ਤੋਂ।
ਠੀਕ ਹੈ ਜੀ।
ਇਹ ਕਿੰਨੇ ਕੀ ਗੱਲਬਾਤ ਆ, ਕਿੰਨਾ ਟਾਈਮ ਹੋ ਗਿਆ ਜੀ ਇਹਨੂੰ?
ਇਹ ਤੋਕੜ ਹੈ ਜੀ।
ਹਾਂਜੀ।
ਸੱਤ ਕੁ ਮਹੀਨੇ ਸੂਈ ਹੈ ਜੀ।
ਸੱਤ ਮਹੀਨੇ ਸੂਈ ਵੀ ਆ?
ਹਾਂਜੀ।
ਤੇ ਦੁੱਧ?
ਦੁੱਧ ਹੈਗਾ ਸੱਤ ਕਿਲੋ ਜੀ।
ਟੀਕਾ ਟੂਕਾ ਭਰਾ ਵਾ?
ਟੀਕਾ ਭਰਾਇਆ ਜੀ।
ਅੱਛਾ, ਟੀਕਾ ਭਰਾ। ਕਿੰਨਾ ਟਾਈਮ ਹੋ ਗਿਆ ਟੀਕਾ ਭਰਾਏ ਨੂੰ?
ਟੀਕਾ ਭਰਾਇਆ ਨੂੰ ਹਜੇ ਹੋ ਗਏ ਵੀਹ ਕੁ ਦਿਨ।
ਅੱਛਾ, ਵੀਹ ਕੁ ਦਿਨ ਹੋ ਗਏ।
ਹਾਂਜੀ।
ਤੋਕੜਾ ਮੰਨ ਕੇ?
ਤੋਕੜ ਹੈ ਜੀ।
ਹਲੇ ਚੈੱਕ ਚ ਨਹੀਂ ਆਉਂਦੀ?
ਨਹੀਂ, ਚੈੱਕ 'ਚ ਨਹੀਂ ਆਉਂਦੀ ਹੈ ਜੀ।
ਤੇ ਰੇਟ ਭਰਾ ਦਾ?
ਰੇਟ ਫੋਨ ਤੇ ਦੇ ਕਰ ਲਾਂਗੇ ਜੀ।
ਠੀਕ ਹੈ, ਜਾਇਜ਼ ਹੋਊਗਾ ਜੀ?
ਹਾਂ, ਜਾਇਜ਼ ਰੇਟ, ਕੋਈ ਗੱਲ ਨਹੀਂ ਜੀ।
ਠੀਕ ਆ, ਤੋਰ ਦੋ ਭਰਾ। ਲੋ ਭਰਾ, ਚੈੱਕ ਕਰ ਲਓ ਜੀ, ਤੋਰ ਦੋ, ਤੋਰ ਦੇ ਬਸ, ਕੋਈ ਗੱਲ ਨਹੀਂ।
ਤੋਰ ਵੀ।
ਲੈ ਵਾ, ਠੀਕ ਹੈ ਨਾ। ਐਰ ਸੈਰ ਚ ਆ ਗਈ ਬਈ ਹਨਾ ਇਹ?
ਹਾਂ ਜੀ ਹਾਂ।
ਐਰ ਸੈਰ ਚ ਆ ਗਈ, ਲਾਲ ਜੀ। ਉਹ ਕੱਦ ਬੈਠ ਸੁੱਖ ਨਾਲ ਕਰਮ ਵਾਲੀ ਦਾ ਵਧੀਆ। ਕਿੰਨੇ ਦੱਸਿਆ ਜੀ ਦੇਣਾ? ਵੀਹ ਕੁ ਦਿਨ ਹੋ ਗਏ ਜੀ ਟੀਕਾ ਭਰਾ ਨੂੰ?
ਹਾਂ ਜੀ ਹਾਂ ਜੀ, ਵੀਹ ਕੁ ਦਿਨ ਹੋ
ਲਓ ਜੀ, ਮੋੜ ਦੋ ਭਰਾ, ਮੋੜ ਦੋ। ਲਓ ਜੀ, ਚੈੱਕ ਕਰ ਸਕਦੇ ਭਰਾ। ਹਾਂਜੀ ਬਈ, ਦੂਜੀ ਵੈੜ ਦੱਸੋ ਜੀ ਜਾਣਕਾਰੀ ਦੀ।
ਗਏ। ਇਹ ਜੀ ਪੰਦਰਾਂ ਦਿਨ ਰਹਿੰਦੇ ਨੇ ਸੂਣ ਨੂੰ।
ਪੰਦਰਾਂ ਦਿਨ ਰਹਿੰਦੇ?
ਹਾਂ ਜੀ।
ਠੀਕ ਹੈ ਜੀ।
ਤੇ ਦੁੱਧ ਦੇ ਦਿਓ ਜੀ ਪੰਦਰਾਂ ਸੋਲਾਂ ਕਿਲੋ ਜੀ। ਤੀਜੇ ਸੂਏ ਸੂਣਾ ਜੀ ਨਾ।
ਅੱਛਾ, ਪਿਛਲੇ ਸੂਏ ਪੰਦਰਾਂ ਸੋਲਾਂ ਕਿਲੋ।
ਹਾਂ ਹਾਂ, ਪੰਦਰਾਂ ਕਿਲੋ ਆਪਾਂ ਚੋ ਲਿਆ ਜੀ।
ਠੀਕ ਹੈ ਜੀ।
ਹਾਂ ਜੀ, ਠੰਡੀ ਸੀਲ ਆ ਵਧੀਆ ਜੀ, ਘਰ ਦੀ ਪਾਲੀ ਹੋਈ ਬੱਚੀ, ਬਹੁਤ ਵਧੀਆ।
ਠੀਕ ਠੀਕ
ਸਾਹੀਵਾਲ ਹੈ ਜੀ ਪਿਓਰ।
ਠੀਕ ਆ।
ਜੇ ਅਗਲੇ ਨੇ ਸਵਾ ਕੇ ਲੈਣਾ, ਸਵਾ ਕੇ ਵੀ ਦੇ ਦਾਂਗੇ, ਉਹ ਜਿਹੇ ਰੇਟ ਹੋ ਜੇ। ਹੁਣ ਜੇ ਕਿਸੇ ਨੇ ਲੈਣਾ, ਆਪਾਂ ਹੁਣ ਵੀ ਰੇਟ ਕਰ ਲਾਂਗੇ ਜੀ।
ਠੀਕ ਆ। ਜੇ ਹੁਣ ਕੱਚੀ ਲੈ ਕੇ ਆਣੀ, ਕਿੰਨੇ ਦਿਨ ਆਖਿਆ ਜੀ?
ਰੇਟ
ਪੰਦਰਾਂ ਦਿਨ ਪਿਆ?
ਹਾਂ, ਪੰਦਰਾਂ ਕੁ ਦਿਨ ਰਹਿੰਦੇ ਜੀ, ਮੌਕੇ ਹੀ ਲਾ ਲੈਂਦੀ ਹੈ ਜੀ ਇਹ ਤਾਂ।
ਮੌਕੇ ਤੇ ਲਾਉਂਦੀ ਆ। ਤੇ ਰੇਟ ਇਹਦਾ ਫੋਨ ਤੇ ਹੈ?
ਹਾਂਜੀ। ਫੋਨ ਤੇ ਕਰ ਲਾਂਗੇ ਜੀ, ਜੇ ਮੈਂ ਹੋਊਗਾ ਜੀ।
ਰੇਟ ਫੋਨ ਤੇ। ਲੋ ਭਰਾ, ਬਾਈ ਕਹਿੰਦਾ ਕੱਚੀ ਆ ਹਲੇ। ਤੋਰ ਦੋ ਭਰਾ।
ਆ ਤੋਰ ਵੀ।
ਲੋ ਜੀ, ਚੈੱਕ ਕਰ ਸਕਦੇ ਹੋ। ਰੇਟ ਬਾਈ ਜੀ ਕਹਿੰਦੇ ਫੋਨ ਤੇ, ਤੇ ਕੱਚੀ ਆ। ਠੀਕ ਹੈ ਜੀ। ਜਾਇਜ਼ ਹੋਊਗਾ ਵੀ ਰੇਟ?
ਜਾਇਜ਼ ਹੋ ਜੀ, ਤੁਹਾਡਾ ਵੀਡੀਓ ਕੋਈ ਸ਼ੇਅਰ ਕਰਕੇ ਆਊਗਾ ਨਾ, ਆਪਾਂ ਕਰ ਲਾਂਗੇ, ਲੈਸ ਕਰ ਦਾਂਗੇ।
ਠੀਕ ਹੈ ਜੀ।
ਹੋਰ ਦੱਸੋ।
ਠੀਕ ਹੈ ਜੀ, ਠੀਕ।
ਹਾਂਜੀ।
ਲੋ ਭਰਾ, ਦੇਖ ਸਕਦੇ ਹੋ ਤੋਰਾ ਤਾਂ। ਲੋ ਜੀ,
ਖੜ ਜਾ, ਖੜ ਜਾ, ਖੜ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਥੋੜਾ ਪੱਠਿਆਂ ਦਾ ਕਰਕੇ ਲਾਲਚ ਹੋਇਆ ਨਾ।
ਹਾਂ, ਇਹੋ ਨਹੀਂ ਬੰਨੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਥਣ ਥੁਣ ਤਾਂ ਬਾਈ ਓਕੇ ਨਾ ਜਮਾ?
ਹਾਂ ਜੀ, ਓਕੇ ਹੈ, ਚੈੱਕ ਕਰਕੇ ਲੈ ਕੇ ਜਾਓ ਜੀ ਕੋਈ।
ਹਾਂ, ਦੂਰੋਂ ਆਉਂਦਾ ਨਾ ਚੱਲ ਕੇ, ਜੇ ਕੋਈ ਕਮੀ ਪੇਸ਼ੀ ਪਹਿਲਾਂ ਦੱਸ ਦਿਓ ਨਾ।
ਨਾ ਨਾ, ਕੋਈ ਚੈੱਕ ਕਰਕੇ ਲੈ ਕੇ ਜਾਓ ਤੇ ਤਸੱਲੀ ਕਰਕੇ ਲਵੇ ਜੀ ਸਾਨੂੰ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਕਈ ਵਾਰ ਨਾ ਦੂਰੋਂ ਚੱਲ ਕੇ ਤਾਂ ਜੇ ਪਹਿਲੀ ਮਾੜਾ ਮੋਟਾ ਘੱਟ ਘੁੱਟ ਹੋਵੇ ਫਿਰ ਵੀ ਦੱਸ ਦੇ।
ਹਾਂਜੀ ਹਾਂਜੀ।
ਹਾਂਜੀ, ਦੂਜੀ ਤੀਜੀ ਦਾ ਦੱਸੋ ਜੀ ਜਾਣਕਾਰੀ ਜੀ।
ਤੀਜੀ ਹੈ, ਪੱਚੀ ਕੁ ਦਿਨ ਰਹਿੰਦੇ ਨੇ ਜੀ।
ਪੱਚੀ ਦਿਨ ਦੇ?
ਹਾਂਜੀ।
ਠੀਕ ਹੈ।
ਦੁੱਧ ਦੇ ਪੰਦਰਾਂ ਕਿਲੋ ਚੋਇਆ ਜੀ ਆਪਾਂ ਪਹਿਲਾਂ।
ਅੱਛਾ ਜੀ।
ਇਹ ਦੂਜੇ ਸੂਏ ਸੂਣਾ ਜੀ ਹੁਣ।
ਠੀਕ ਆ।
ਹਾਂ, ਇਹ ਮੌਕੇ ਹੀ ਲਾਉਂਦੀ ਹੈ ਜੀ, ਬਸ ਸੱਤ ਅੱਠ ਦਿਨਾਂ ਚ ਇਹਨਾਂ ਲਾ ਕੇ ਦੁੱਧ ਦੇ ਦੂ ਪੰਦਰਾਂ ਕਿਲੋ ਜੀ।
ਠੀਕ ਠੀਕ ਹੈ ਜੀ। ਇਹਦਾ ਰੇਟ?
ਰੇਟ ਦੇ ਦਾਂਗੇ ਜੀ ਤੀਹ ਕੁ ਹਜ਼ਾਰ ਤੱਕ।
ਇਹ ਤੀਹ ਦੀ ਦੇ ਦੋਗੇ? ਚਲੋ ਠੀਕ ਹੈ ਜੀ।
ਤੀਹ ਤੀਹ ਦਾ ਦੇ ਦਾਂਗੇ ਜੀ।
ਹੁਣ ਹੁਣ ਉਹਨਾਂ ਦਾ ਰੇਟ ਆ।
ਹੁਣ ਦਾ ਰੇਟ ਹੈ ਜੀ।
ਠੀਕ ਹੈ ਜੀ। ਲਓ ਭਰਾ।
ਹਾਂ ਜੀ, ਦਸ ਦਿਨ ਚਾਹੇ ਸਾਂਭਾਂਗੇ, ਹਜੇ ਰੇਟ ਹੋਰ ਹੋ ਜੂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ, ਆ ਤੋੜ ਕੇ ਦਿਖਾਵੇ।
ਤੋਰ ਦਿਓ ਭਰਾ ਇਹਨੂੰ ਵੀ। ਲਓ ਭਰਾ, ਤੀਹ ਹਜ਼ਾਰ ਰੁਪਿਆ ਰੇਟ ਆ। ਠੀਕ ਹੈ ਜੀ। ਕੱਦ ਠੀਕ ਹੈ,
ਬਸ ਸਿੰਘ ਹੈ ਥੋੜੀ ਜੀ, ਹੋਰ ਕੋਈ ਦਿੱਕਤ ਨਹੀਂ ਜੀ। ਠੰਡੀ ਸੀਲ ਬਹੁਤ ਹੈ ਜੀ।
ਠੀਕ ਹੈ ਜੀ, ਠੀਕ ਹੈ।
ਇੱਧਰ ਲੈ ਜਾ, ਬਾਹਰ ਲੈ ਜਾ ਬੰਦੋ।
ਲਓ ਜੀ, ਤੋਰਾ ਤਾਰਾ ਇਹਦਾ ਦੇਖ ਸਕਦੇ ਹੋ। ਇਹਦਾ ਰੇਟ ਬਾਈ ਨੇ ਆਪਾਂ ਨੂੰ ਦੱਸਤਾ ਭਰਾ। ਠੀਕ ਹੈ ਜੀ, ਦੇਖ ਸਕਦੇ ਹੋ ਸਿੰਗ ਸੁੰਗੀ। ਚਲੋ ਜੀ, ਮਾੜਾ ਜਿਹਾ ਡਰਦੀ ਹੈ ਕੈਮਰੇ ਤੋਂ, ਬਾਕੀ ਪੱਠਿਆਂ ਦਾ ਵੀ ਲਾਲਚ ਆ ਥੋੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਭਰਾ, ਬਾਈ ਕੋਲ ਤਿੰਨ ਗਾਵਾਂ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.